ਰਾਧੇ ਸ਼ਾਮ ਗੁਪਤਾ ਜੀ ਦੇ ਘਰ ਦੇ ਵਿੱਚ ਦੇਖੋ ਤੁਸੀਂ, ਇਹ ਗੁਰੂ ਜੀ ਦੀ ਫੋਟੋ ਹੈਗੀ, ਮੇਰੇ ਕੈਮਰਾਮੈਨ ਦਿਖਾਣਗੇ। ਇਹ ਫੋਟੋ ਦੇ ਵਿੱਚੋਂ ਜਿਹੜੀ ਹੈ ਸ਼ਹਿਦ ਆਪਣੇ ਆਪ ਜਿਹੜਾ ਹੈ ਨਿਕਲਣਾ ਸ਼ੁਰੂ ਹੋ ਗਿਆ ਤੇ ਆਪਾਂ ਘਰਦਿਆਂ ਨਾਲ ਗੱਲਬਾਤ ਵੀ ਕਰਾਂਗੇ। ਇਹ ਅੰਮ੍ਰਿਤ ਵਰਸ਼ਾ ਜਿਹੜਾ ਇਹਨਾਂ ਨੂੰ ਕਿਹਾ ਜਾਂਦਾ ਕਿ ਗੁਰੂ ਜੀ ਦੀ ਅੰਮ੍ਰਿਤ ਵਰਸ਼ਾ ਹੋ ਰਹੀ ਹੈ, ਇੱਕ ਜਗ੍ਹਾ ਨਹੀਂ, ਮੈਂ ਤੁਹਾਨੂੰ ਦਿਖਾਵਾਂਗਾ ਇਹ ਘਰ ਦੇ ਹਰੇਕ ਕੋਨੇ ਦੇ ਵਿੱਚ, ਕੈਮਰਾਮੈਨ ਨੂੰ ਦਿਖਾਵਾਂਗਾ। ਜੇ ਤੁਹਾਨੂੰ ਕੈਮਰੇ ਦੀ ਨਜ਼ਰ ਦੇ ਨਾਲ ਜੇ ਦਿਖ ਰਿਹਾ ਤਾਂ ਇਹ ਦੇਖੋ ਦਰਵਾਜ਼ਿਆਂ ਦੇ ਵਿੱਚੋਂ ਵੀ ਤੇ ਇਹ ਦੀਵਾਰਾਂ ਦੇ ਵਿੱਚੋਂ, ਇਹ ਮੈਂ ਦਿਖਾਣਾ ਤੁਹਾਨੂੰ, ਦੀਵਾਰਾਂ ਦੇ ਵਿੱਚੋਂ ਵੀ ਜਿਹੜੀ ਹੈ ਇਹ ਅੰਮ੍ਰਿਤ ਵਰਸ਼ਾ ਜਿਹੜੀ ਹੈ ਤੁਹਾਨੂੰ ਨਜ਼ਰ ਆ ਰਹੀ ਹੋਣੀ। ਜੇ ਤੁਸੀਂ ਨੇੜੇ ਆ ਕੇ ਦੇਖੋਗੇ ਤਾਂ ਠਾਕੁਰ ਜੀ ਦੇ ਚਿਹਰੇ ਤੇ ਤੁਹਾਨੂੰ ਸ਼ਹਿਦ ਦੀਆਂ ਵਰਸ਼ਾ ਜਿਹੜੀ ਇਹ ਇਹਨਾਂ ਵੱਲੋਂ, ਘਰਦਿਆਂ ਵੱਲੋਂ ਕਿਹਾ ਜਾ ਰਿਹਾ ਕਿ, ਔਰ ਮੈਂ ਵੀ ਦੇਖ ਰਿਹਾ ਕਿ ਵਾਕਈ ਕੋਈ ਚੀਜ਼ ਹੈ ਜਿਹੜੀ ਇਹ ਮੂਰਤੀਆਂ ਦੇ ਵਿੱਚੋਂ, ਦੀਵਾਰਾਂ ਦੇ ਵਿੱਚੋਂ ਤੇ ਅਲਮਾਰੀਆਂ ਦੇ ਵਿੱਚੋਂ, ਹਰੇਕ ਜਗ੍ਹਾ ਤੋਂ ਜਿਹੜੀ ਹੈ ਇਹ ਨਿਕਲਦੀ ਹੋਈ ਨਜ਼ਰ ਆ ਰਹੀ ਹੈ। ਉਰੇ ਫੋਟੋਆਂ ਪਈਆਂ, ਤਸਵੀਰਾਂ, ਉਹਨਾਂ ਦੇ ਵਿੱਚ ਵੀ ਜਿਹੜੀ ਹੈ ਇਹ ਅੰਮ੍ਰਿਤ ਵਰਸ਼ਾ ਤੁਹਾਨੂੰ ਹੁੰਦੀ ਹੋਈ ਨਜ਼ਰ ਆਏਗੀ। ਸੋ ਲਗਾਤਾਰ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਇਆ ਜਾ ਰਿਹਾ ਹੈ ਕਿ ਆਖਿਰ ਇਹ ਕਿਸ ਤਰ੍ਹਾਂ ਹੋ ਸਕਦਾ ਹੈ, ਕਿਸ ਤਰ੍ਹਾਂ ਚਮਤਕਾਰ ਹੈਗਾ ਗੁਰੂ ਜੀ ਦੀ ਫੋਟੋਆਂ ਦੇ ਵਿੱਚੋਂ, ਜਿਹੜੀਆਂ ਇਹ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਰਿਹਾ ਕਿ ਲਗਾਤਾਰ ਅੰਮ੍ਰਿਤ ਵਰਸ਼ਾ ਹੋ ਰਹੀ ਆ। ਸੋ ਮੈਂ ਹਾਂ Sandeep Choudhary, ਮੈਂ ਤੁਹਾਡਾ ਸਵਾਗਤ ਕਰਦਾ News89 Punjab ਦੇ ਵਿੱਚ। ਤੁਹਾਨੂੰ ਪਤਾ ਹੈ ਕਿ News89 Punjab ਤੁਹਾਡੇ ਤੱਕ ਇਹੋ ਜਿਹੀ ਇਨਫੋਰਮੇਸ਼ਨ ਲੈ ਕੇ ਆਂਦਾ ਹੈ ਜਿਹਦਾ ਤੁਹਾਨੂੰ ਫਾਇਦਾ ਹੁੰਦਾ ਹੈ। ਸੋ ਸਾਡੇ ਹਿੰਦੁਸਤਾਨ ਦੇ ਵਿੱਚ ਚਮਤਕਾਰ ਨੂੰ ਨਮਸਕਾਰ ਹੈ ਤੇ ਚਮਤਕਾਰ ਹੁੰਦੇ ਵੀ ਹੈ। ਗੁਰੂ ਪੀਰਾਂ ਦੀਆਂ ਧਰਤੀਆਂ ਹੈਗੀਆਂ ਸਾਡਾ ਹਿੰਦੁਸਤਾਨ, ਜਿੱਥੇ ਕਿ ਸਭ ਤੋਂ ਜ਼ਿਆਦਾ ਰੱਬ ਨੂੰ ਮੰਨਿਆ ਜਾਂਦਾ ਹੈ, ਜਿੱਥੇ ਰੱਬ ਉਹਨਾਂ ਦੀ ਲੋਕਾਂ ਦੀ ਮਨੋਕਾਮਨਾ ਵੀ ਪੂਰੀ ਕਰਦਾ। ਸੋ ਅਸੀਂ ਰਾਜਪੁਰਾ ਦੇ ਡਾਲੀਮਾ ਵਿਹਾਰ ਦੇ ਵਿੱਚ ਆਏ ਹਾਂ। ਇਹ ਟਿੰਬਰ ਕਿੰਗ ਰਾਜਪੁਰਾ ਦੇ ਕਹੇ ਜਾਂਦੇ ਆ, ਟਿੰਬਰ ਕਿੰਗ ਰਾਧੇ ਸ਼ਾਮ ਗੁਪਤਾ ਜੀ ਦਾ ਘਰ ਹੈ ਡਾਲੀਮਾ ਵਿਹਾਰ ਦੇ ਵਿੱਚ। ਅੱਜ ਇੱਥੇ ਇੱਕ ਅਜੀਬ ਚਮਤਕਾਰ ਦੇਖਣ ਨੂੰ ਮਿਲ ਰਿਹਾ। ਇੱਥੇ ਦੀਵਾਰਾਂ ਦੇ ਵਿੱਚੋਂ ਤੇ ਗੁਰੂ ਜੀ ਦੀ ਫੋਟੋਆਂ ਦੇ ਵਿੱਚੋਂ ਅੰਮ੍ਰਿਤ ਵਰਸ਼ਾ, ਸ਼ਹਿਦ ਜਿਹੜਾ ਹੈ ਆਪਣੇ ਆਪ ਜਿਹੜਾ ਹੈ ਦੀਵਾਰਾਂ ਵਿੱਚੋਂ, ਫੋਟੋਆਂ ਵਿੱਚੋਂ, ਭੋਲੇ ਸ਼ੰਕਰ ਦੀ ਮੂਰਤੀ ਵਿੱਚੋਂ, ਠਾਕੁਰ ਜੀ ਵਿੱਚੋਂ ਆਪਣੇ ਆਪ ਨਿਕਲਦਾ ਹੋਇਆ ਤੁਹਾਨੂੰ ਅੱਜ ਦਿਖਾਵਾਂਗੇ। ਇਸ ਵੀਡੀਓ ਦੇ ਨਾਲ ਬਣੇ ਰਹਿਣਾ, ਕਿਉਂਕਿ ਹਿੰਦੁਸਤਾਨ ਦੇ ਵਿੱਚ ਸਭ ਤੋਂ ਜ਼ਿਆਦਾ ਚਮਤਕਾਰ ਹੁੰਦਾ ਹੈ ਤੇ ਸਭ ਤੋਂ ਜ਼ਿਆਦਾ ਜਿਹੜਾ ਹੈ ਰੱਬ ਨੂੰ ਜਿਹੜਾ ਹੈ ਜੇ ਮੰਨਿਆ ਜਾਂਦਾ ਤਾਂ ਉਹ ਹਿੰਦੁਸਤਾਨ ਦੇ ਵਿੱਚ ਮੰਨਿਆ ਜਾਂਦਾ। ਸੋ ਤੁਹਾਨੂੰ ਡਾਲੀਮਾ ਵਿਹਾਰ ਦੇ ਵਿੱਚ ਲੈ ਕੇ ਆਏ ਹਾਂ, ਤੁਸੀਂ ਬਣੇ ਰਹੋ ਇਸ ਵੀਡੀਓ ਦੇ ਨਾਲ ਤੇ ਪੂਰੀ ਵੀਡੀਓ ਦੇਖਣੀ ਹੈ ਤੁਸੀਂ, ਤੇ ਤੁਸੀਂ ਦੱਸਣਾ ਕਿ ਇਹ ਕਿਸ ਤਰ੍ਹਾਂ ਦਾ ਚਮਤਕਾਰ ਹੈ ਕਿ ਆਪਣੇ ਆਪ ਦੀਵਾਰਾਂ ਦੇ ਵਿੱਚੋਂ, ਠਾਕੁਰ ਜੀ ਦੀ ਮੂਰਤੀਆਂ ਦੇ ਵਿੱਚੋਂ, ਗੁਰੂ ਜੀ ਦੀ ਫੋਟੋਆਂ ਦੇ ਵਿੱਚੋਂ ਜਿਹੜਾ ਹੈ ਅੰਮ੍ਰਿਤ ਵਰਸ਼ਾ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ। ਸੋ ਪਹਿਲਾਂ ਵੀ ਜਿਹੜੀ ਹੈ ਪੂਰੇ ਹਿੰਦੁਸਤਾਨ ਵਿੱਚੋਂ ਇਹੋ ਜਿਹੀਆਂ ਖਬਰਾਂ ਜਿਹੜੀਆਂ ਹੈ ਸਾਹਮਣੇ ਆਉਂਦੀਆਂ ਰਹਿੰਦੀਆਂ ਕਿ ਗੁਰੂ ਜੀ ਅੱਜ ਅੰਮ੍ਰਿਤ ਵਰਸ਼ਾ ਜਿਹੜੀ ਹੈ ਹੋ ਰਹੀ ਹੈ। ਸੋ ਜਿਹੜੇ ਟਿੰਬਰ ਕਿੰਗ ਰਾਜਪੁਰਾ ਦੇ ਕਹੇ ਜਾਂਦੇ ਆ, ਐਮਕੇ ਵੁੱਡ, ਰਾਧੇ ਸ਼ਾਮ ਗੁਪਤਾ ਜੀ ਦਾ ਇਹ ਘਰ ਹੈ ਜੋ ਡਾਲੀਮਾ ਵਿਹਾਰ ਦੇ ਵਿੱਚ ਹੈ। ਜੇ ਤੁਸੀਂ ਦਰਸ਼ਨ ਕਰਨੇ ਉਰੇ ਆ ਸਕਦੇ ਹੋ। ਫਿਰ ਤੁਹਾਨੂੰ ਅਸੀਂ ਦਿਖਾਉਣ ਜਾ ਰਹੇ ਹਾਂ ਕਿ ਕਿਸ ਤਰ੍ਹਾਂ ਦੀਵਾਰਾਂ ਦੇ ਵਿੱਚੋਂ ਅੰਮ੍ਰਿਤ ਵਰਸ਼ਾ ਹੋ ਰਹੀ ਹੈ। ਸੋ ਤੁਹਾਨੂੰ ਡਾਲੀਮਾ ਵਿਹਾਰ ਦੇ ਵਿੱਚ ਲੈ ਕੇ ਆਏ ਹਾਂ, ਜਿਹੜੇ ਟਿੰਬਰ ਕਿੰਗ ਕਿਹਾ ਜਾਂਦਾ ਰਾਜਪੁਰਾ ਦੇ ਰਾਧੇ ਸ਼ਾਮ ਗੁਪਤਾ ਜੀ ਦੇ ਘਰ ਦੇ ਵਿੱਚ। ਦੇਖੋ ਤੁਸੀਂ, ਇਹ ਗੁਰੂ ਜੀ ਦੀ ਫੋਟੋ ਹੈਗੀ, ਮੇਰੇ ਕੈਮਰਾਮੈਨ ਦਿਖਾਣਗੇ। ਇਹ ਫੋਟੋ ਦੇ ਵਿੱਚੋਂ ਜਿਹੜੀ ਹੈ ਸ਼ਹਿਦ ਆਪਣੇ ਆਪ ਜਿਹੜਾ ਹੈ ਨਿਕਲਣਾ ਸ਼ੁਰੂ ਹੋ ਗਿਆ ਤੇ ਆਪਾਂ ਘਰਦਿਆਂ ਨਾਲ ਗੱਲਬਾਤ ਵੀ ਕਰਾਂਗੇ। ਸੋ ਤੁਸੀਂ ਮੈਂ ਤੁਹਾਨੂੰ ਦਿਖਾ ਰਿਹਾ ਲਗਾਤਾਰ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਪਾ ਰਹੇ ਹੋ ਕਿ ਇਹ ਅੰਮ੍ਰਿਤ ਵਰਸ਼ਾ ਜਿਹੜਾ ਇਹਨਾਂ ਨੂੰ ਕਿਹਾ ਜਾਂਦਾ ਕਿ ਗੁਰੂ ਜੀ ਦੀ ਅੰਮ੍ਰਿਤ ਵਰਸ਼ਾ ਹੋ ਰਹੀ ਹੈ। ਇੱਕ ਜਗ੍ਹਾ ਨਹੀਂ, ਮੈਂ ਤੁਹਾਨੂੰ ਦਿਖਾਵਾਂਗਾ ਇਹ ਘਰ ਦੇ ਹਰੇਕ ਕੋਨੇ ਦੇ ਵਿੱਚ ਕੈਮਰਾਮੈਨ ਨੂੰ ਦਿਖਾਵਾਂਗਾ। ਜੇ ਤੁਸੀਂ ਤੁਹਾਨੂੰ ਕੈਮਰੇ ਦੀ ਨਜ਼ਰ ਦੇ ਨਾਲ ਜੇ ਦਿਖ ਰਿਹਾ ਤਾਂ ਇਹ ਦੇਖੋ ਦਰਵਾਜ਼ਿਆਂ ਦੇ ਵਿੱਚੋਂ ਵੀ ਤੇ ਇਹ ਦੀਵਾਰਾਂ ਦੇ ਵਿੱਚੋਂ, ਇਹ ਮੈਂ ਦਿਖਾਣਾ ਤੁਹਾਨੂੰ, ਦੀਵਾਰਾਂ ਦੇ ਵਿੱਚੋਂ ਵੀ ਜਿਹੜੀ ਹੈ ਇਹ ਅੰਮ੍ਰਿਤ ਵਰਸ਼ਾ ਜਿਹੜੀ ਹੈ ਤੁਹਾਨੂੰ ਨਜ਼ਰ ਆ ਰਹੀ ਹੋਣੀ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਆਪਣੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਮੈਂ ਤੁਹਾਨੂੰ ਲਗਾਤਾਰ ਦੱਸ ਰਿਹਾ ਕਿ ਇਹ ਜਿੱਥੇ ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਅਲਮਾਰੀਆਂ, ਜਿੱਥੇ ਜਿੱਥੇ ਇਹ ਫੋਇਲ ਇਹਨਾਂ ਨੇ ਰੱਖਿਆ ਹੋਇਆ ਉੱਥੇ ਅੰਮ੍ਰਿਤ ਵਰਸ਼ਾ ਤੁਹਾਨੂੰ ਨਜ਼ਰ ਆਏਗੀ ਕਿ ਸ਼ਹਿਦ ਦੀ ਅੰਮ੍ਰਿਤ ਵਰਸ਼ਾ ਜਿਹੜੀ ਹੈ ਹੋ ਰਹੀ ਹੈ। ਇਹ ਕਿਸ ਤਰ੍ਹਾਂ ਹੋ ਰਿਹਾ ਤੇ ਇਹ ਕਿਰਪਾ ਹੈਗੀ। ਸੋ ਤੁਸੀਂ ਦੱਸਣਾ ਇਹ ਕਮੈਂਟ ਬਾਕਸਾਂ ਦੇ ਵਿੱਚ ਕਿ ਕਿਸ ਤਰ੍ਹਾਂ ਇਹ ਅਲਮਾਰੀਆਂ ਦੇ ਵਿੱਚੋਂ ਜਿਹੜਾ ਹੈ ਸ਼ਹਿਦ ਰਿਸ ਰਿਹਾ। ਮੈਂ ਤੁਹਾਨੂੰ ਸਾਰੀ ਜਿਹੜੀ ਹੈ ਜਾਣਕਾਰੀ ਦੇ ਰਿਹਾ। ਇੱਧਰ ਠਾਕੁਰ ਜੀ ਦੀ ਫੋਟੋਆਂ ਵੀ ਲੱਗੀਆਂ ਹੋਈਆਂ। ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਮਿੰਟ ਆਉਣਗੇ। ਇਹ ਠਾਕੁਰ ਜੀ ਦੀ ਜਿਹੜੀ ਮੂਰਤੀਆਂ ਹੈਗੀਆਂ ਤੁਸੀਂ ਦੇਖ ਸਕਦੇ ਹੋ ਕਿ ਜੇ ਤੁਸੀਂ ਨੇੜੇ ਆ ਕੇ ਦੇਖੋਗੇ ਤਾਂ ਠਾਕੁਰ ਜੀ ਦੇ ਚਿਹਰੇ ਤੇ ਤੁਹਾਨੂੰ ਸ਼ਹਿਦ ਦੀਆਂ ਵਰਸ਼ਾ ਜਿਹੜੀ ਇਹਨਾਂ ਵੱਲੋਂ ਘਰਦਿਆਂ ਵੱਲੋਂ ਕਿਹਾ ਜਾ ਰਿਹਾ ਕਿ, ਔਰ ਮੈਂ ਵੀ ਦੇਖ ਰਿਹਾ ਕਿ ਵਾਕਈ ਕੋਈ ਚੀਜ਼ ਹੈ ਜਿਹੜੀ ਮੂਰਤੀਆਂ ਦੇ ਵਿੱਚੋਂ, ਦੀਵਾਰਾਂ ਦੇ ਵਿੱਚੋਂ ਤੇ ਅਲਮਾਰੀਆਂ ਦੇ ਵਿੱਚੋਂ ਹਰੇਕ ਜਗ੍ਹਾ ਤੋਂ ਜਿਹੜੀ ਹੈ ਇਹ ਨਿਕਲਦੀ ਹੋਈ ਨਜ਼ਰ ਆ ਰਹੀ ਹੈ। ਸੋ ਲਗਾਤਾਰ ਤੁਹਾਨੂੰ ਦਿਖਾ ਰਹੇ, ਇਹ LCD ਤੁਹਾਨੂੰ ਦਿਖਾਵਾਂਗੇ, LCD ਤੁਹਾਨੂੰ ਦਿਖਾਵਾਂਗੇ ਕਿ ਇਹ LCD ਦੇ ਵਿੱਚੋਂ ਵੀ ਜਿਹੜਾ ਹੈ ਤੁਹਾਨੂੰ ਦਿਖੇਗਾ ਕਿ ਇਹ ਅੰਮ੍ਰਿਤ ਵਰਸ਼ਾ ਹੁੰਦੀ ਹੋਈ ਨਜ਼ਰ ਆ ਰਹੀ ਹੈ। ਸੋ ਸਾਰੀ ਤੁਸੀਂ ਦੇਖ ਸਕਦੇ ਹੋ ਕਿ ਦਰਵਾਜ਼ਿਆਂ ਦੇ ਵਿੱਚੋਂ ਵੀ ਹਰੇਕ ਜਗ੍ਹਾ ਤੋਂ ਜਿਹੜੀ ਹੈ ਇਹ ਤੁਹਾਨੂੰ ਸਾਰੀ News89 Punjab ਇਹ ਜਾਣਕਾਰੀ ਦੇ ਰਿਹਾ। ਤੁਸੀਂ ਵੀਡੀਓ ਦੇ ਨਾਲ ਬਣੇ ਰਹੋ ਤੇ ਜੇ ਤੁਸੀਂ ਇਹ ਦੇਖਣਾ ਚਾਹੁੰਦੇ ਹੋ ਤਾਂ ਇਹ ਡਾਲੀਮਾ ਵਿਹਾਰ ਦੇ ਵਿੱਚ ਜਿਹੜਾ ਸਕੂਲ ਬਣਿਆ ਹੋਇਆ, ਡਾਲੀਮਾ ਵਿਹਾਰ ਦੇ ਵਿੱਚ ਸਕੂਲ ਬਣਿਆ ਹੋਇਆ, ਉਹਦੇ ਬੈਕ ਸਾਈਡ ਤੇ ਜਿਹੜਾ ਹੈ ਫੋਟੋ ਦੇ ਵਿੱਚੋਂ ਵੀ ਜਿਹੜੀ ਹੈ ਅੰਮ੍ਰਿਤ ਵਰਸ਼ਾ ਹੋ ਰਹੀ ਹੈ। ਸੋ ਲਗਾਤਾਰ ਤਸਵੀਰਾਂ ਦੇ ਵਿੱਚ ਦਿਖਾ ਰਹੇ, ਮੈਂ ਕੈਮਰਾਮੈਨ ਨੂੰ ਕਹਾਂਗਾ ਇਹ ਦਿਖਾਣਗੇ ਤੁਹਾਨੂੰ। ਇਹ ਉੱਪਰ ਜਿਹੜਾ ਇਹਨਾਂ ਦਾ ਮੰਦਿਰ ਬਣਿਆ ਹੋਇਆ ਹੈ, ਉੱਥੇ ਵੀ ਜਿਹੜੀ ਹੈ ਲਗਾਤਾਰ ਇਸ ਤਰ੍ਹਾਂ ਦੀਆਂ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ, ਜੋ ਆਪਣੇ ਆਪ ਦੇ ਵਿੱਚ ਇੱਕ ਚਮਤਕਾਰ ਨਜ਼ਰ ਆ ਰਿਹਾ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਗੁਰੂ ਜੀ ਦੀ ਉਰੇ ਫੋਟੋਆਂ ਪਈਆਂ, ਤਸਵੀਰਾਂ, ਉਹਨਾਂ ਦੇ ਵਿੱਚ ਵੀ ਜਿਹੜੀ ਹੈ ਇਹ ਅੰਮ੍ਰਿਤ ਵਰਸ਼ਾ ਤੁਹਾਨੂੰ ਹੁੰਦੀ ਹੋਈ ਨਜ਼ਰ ਆਏਗੀ। ਸੋ ਲਗਾਤਾਰ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਇਆ ਜਾ ਰਿਹਾ ਹੈ ਕਿ ਆਖਿਰ ਇਹ ਕਿਸ ਤਰ੍ਹਾਂ ਹੋ ਸਕਦਾ ਹੈ, ਕਿਸ ਤਰ੍ਹਾਂ ਚਮਤਕਾਰ ਹੈਗਾ ਗੁਰੂ ਜੀ ਦੀ ਫੋਟੋਆਂ ਦੇ ਵਿੱਚੋਂ, ਜਿਹੜੀਆਂ ਇਹ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਰਿਹਾ ਕਿ ਲਗਾਤਾਰ ਅੰਮ੍ਰਿਤ ਵਰਸ਼ਾ ਹੋ ਰਹੀ ਹੈ। ਆਪਾਂ ਘਰਦਿਆਂ ਨਾਲ ਗੱਲ ਕਰਾਂਗੇ ਕਿ ਇਹ ਕਿਸ ਤਰ੍ਹਾਂ ਤੇ ਕਿੰਨੀ ਟਾਈਮ ਤੋਂ ਜਿਹੜੀ ਹੈ ਲਗਾਤਾਰ ਇਹ ਚੱਲ ਰਿਹਾ। ਸੋ ਰਾਧੇ ਸ਼ਾਮ ਗੁਪਤਾ ਜੀ ਦਾ ਘਰ ਹੈ, ਜੋ ਉਹਨਾਂ ਦੇ EMPLOYEE ਹੈਗੇ, ਉਹਨਾਂ ਦੇ ਕੋਲ ਕੰਮ ਕਰਦੇ ਆ, ਉਹ ਇਸ ਮਕਾਨ ਦੇ ਵਿੱਚ ਰਹਿੰਦੇ ਆ ਤੇ ਲਗਾਤਾਰ ਜਿਹੜਾ ਹੈ ਗੁਰੂ ਜੀ ਨੂੰ ਇਹ ਮੰਨਦੇ ਆ। ਸੋ ਇਹਨਾਂ ਵੱਲੋਂ ਕੀ ਕਿਹਾ ਜਾ ਰਿਹਾ ਹੈ, ਇਹ ਕਦ ਤੋਂ ਜਿਹੜੀ ਅੰਮ੍ਰਿਤ ਵਰਸ਼ਾ ਉਰੇ ਹੋ ਰਹੀ ਹੈ, ਰਾਜਪੁਰੇ ਦੀ ਜਨਤਾ ਨੂੰ ਜਾਣਕਾਰੀ ਦੇ ਰਹੇ ਹਾਂ ਤੇ ਭੈਣ ਜੀ ਨਾਲ ਗੱਲ ਕਰਦੇ ਹਾਂ। ਇਹ ਭੈਣ ਜੀ, ਇਹ ਕਿੰਨੀ ਦੇਰ ਤੋਂ ਜਿਹੜੀ ਅੰਮ੍ਰਿਤ ਵਰਸ਼ਾ ਹੋ ਰਹੀ ਹੈ ਤੇ ਇਹਦਾ ਕੀ ਮਹੱਤਵ ਕੀ ਹੈ?
बस भोले बाबा की कृपा है। जय गुरु जी, शुक्राना गुरु जी, ओम नमः शिवाय, शिव जी सदा सहाय, ओम नमः शिवाय, गुरु जी सदा सहाय।
ਹਾਂਜੀ ਹਾਂਜੀ ਹਾਂਜੀ
ਇਹ ਆਪਣਾ 5 ਵਜੇ ਤੋਂ ਸ਼ੁਰੂ ਹੋ ਗਈ ਸੀ ਵੀਰ ਜੀ। ਜਿਸ ਟਾਈਮ ਮੈਂ ਜੋਤ ਲਾਈ ਨਾ, ਮੈਨੂੰ ਫੀਲਿੰਗ ਹੋਣ ਲੱਗ ਗਈ ਸੀ ਵੀ ਅੰਦਰੋਂ ਆਵਾਜ਼ ਆਈ, ਤੇਰੇ ਘਰ ਸ਼ਾਇਦ ਵਰਸ਼ਾ ਹੋ ਰਹੀ ਹੈ।
ਹਾਂ ਹਾਂ।
ਫਿਰ ਦੇਖਿਆ ਸੱਚੀ ਹੋ ਰਹੀ ਹੈ। ਫਿਰ ਮੈਂ ਇਹਨਾਂ ਨੂੰ ਬੁਲਾਇਆ, ਮੈਂ ਕਿਹਾ ਸ਼ਾਇਦ ਮਤਲਬ ਇਹ ਵੀ ਮੰਨ ਗਏ, ਹਾਂ ਕੁਛ ਹੈ। ਜੈ ਗੁਰੂ ਜੀ।
ਤੇ ਤੁਸੀਂ ਕਿੰਨੇ ਟਾਈਮ ਤੋਂ ਜਿਹੜਾ ਹੈ ਗੁਰੂ ਜੀ ਨੂੰ ਮੰਨ ਰਹੇ ਹੋ ਤੇ ਕਿਸ ਤਰ੍ਹਾਂ ਤੁਸੀਂ ਮੰਨਣਾ ਸਟਾਰਟ ਕੀਤਾ?
ਮੈਂ ਤਾਂ ਸਕੂਲ ਟਾਈਮ ਤੋਂ, ਮਤਲਬ ਬਚਪਨ ਤੋਂ ਭੋਲੇ ਬਾਬਾ ਨੂੰ ਮੰਨਦੀ ਆ ਰਹੀ। ਕਹਿੰਦੇ ਮੈਂ ਹੀ ਭੋਲਾ, ਮੈਂ ਹੀ ਪੀਰਾ, ਮੈਂ ਹੀ ਲੱਡੂ ਗੋਪਾਲਾ, ਸਾਰਾ ਕੁਝ ਮੈਂ ਹੀ ਹਾਂ ਮੈਂ।
ਹਾਂਜੀ ਹਾਂਜੀ ਹਾਂਜੀ।
ਤੇ ਕਹਿੰਦੇ ਤੂੰ ਆਪਣਾ ਕਹੀਂ ਜਾਣ ਦੀ ਲੋੜ ਨਹੀਂ ਪੰਡਤਾਂ ਕੋਲ, ਆਪਣਾ ਮਨ ਦੇ ਵਿੱਚ ਹੀ ਆਪਣਾ ਜੋ ਵੀ ਹੈ। ਜੈ ਗੁਰੂ।
ਤੇ ਮੈਂ ਦੇਖਿਆ ਕਿ ਰਾਜਪੁਰਾ ਦੇ ਵਿੱਚ ਇਹਨਾਂ ਦੇ ਫਾਲੋਅਰ ਜਿਹੜੇ ਹੈ ਲਗਾਤਾਰ ਵੱਧਦੇ ਜਾ ਰਹੇ ਹੈ ਤੇ ਪਹਿਲਾਂ ਵੀ ਕਿਸੇ ਦੇ ਘਰ ਅੰਮ੍ਰਿਤ ਵਰਸ਼ਾ ਹੋ ਚੁੱਕੀ ਹੈ।
ਹਾਂਜੀ।
ਤੇ ਕੀ ਕਹਿਣਾ ਚਾਹੋਗੇ ਉਹਨਾਂ ਲੋਕਾਂ ਨੂੰ ਜਿਹੜੇ ਦਰਸ਼ਨ ਕਰਨਾ ਚਾਹੁੰਦੇ ਹੈ, ਇਸ ਚੀਜ਼ ਦੇ ਦਰਸ਼ਨ ਕਰਨ ਦੇ ਨਾਲ ਕੀ ਪੁੰਨ ਪ੍ਰਾਪਤ ਹੋਏਗਾ? ਇਹ ਜਿਹੜੀ ਅੰਮ੍ਰਿਤ ਵਰਸ਼ਾ ਹੋ ਰਹੀ ਹੈ, ਜਿਹੜਾ ਬੰਦਾ ਦਰਸ਼ਨ ਕਰਦਾ ਇਸ ਚੀਜ਼ ਦੇ।
ਬਸ ਬਸ ਉਹਦੇ ਉਹਨਾਂ ਦੇ ਕਸ਼ਟ ਕੱਟ ਜਾਂਦੇ ਆ ਜੀ।
ਹਾਂਜੀ ਹਾਂਜੀ।
ਵਿਸ਼ਵਾਸ, ਜਿਹੜੀ ਬਿਮਾਰੀਆਂ ਗੰਦੀਆਂ ਆਉਣੀਆਂ ਉਹ ਫਿਰ ਆਪਣਾ ਜਿਹੜੇ ਨਹੀਂ ਮੰਨਦੇ ਉਹਨਾਂ ਤੋਂ ਗੁਰੂ ਜੀ ਉਹਨਾਂ ਨੂੰ ਵੀ ਬਲੈਸ ਕਰ ਦਿੰਦੇ ਆ।
ਅੱਛਾ ਜੀ। ਹਾਂਜੀ ਹਾਂਜੀ।
ਹਾਂਜੀ, ਜਿਹੜੇ ਨਹੀਂ ਮੰਨਦੇ ਨਾ ਉਹਨਾਂ ਨੂੰ ਵੀ ਬਲੈਸ ਹੋ ਜਾਂਦੇ ਆ ਜੀ ਉਹ।
ਕਿੰਨਾ ਕੁ ਤੁਸੀਂ ਆਪਣੇ ਆਪ ਨੂੰ ਮਾਣ ਮਹਿਸੂਸ ਕਰ ਰਹੇ ਹੋ ਅੱਜ, ਕਿੰਨਾ ਕੁ ਤੁਸੀਂ ਆਪਣੇ ਆਪ ਦੇ ਮਾਣ ਮਹਿਸੂਸ ਕਰ ਰਹੇ ਹੋ ਤੁਹਾਡੇ ਘਰ ਦੇ ਵਿੱਚ ਇਹ ਚੀਜ਼ ਹੋ ਰਹੀ ਹੈ?
ਮੈਂ ਤਾਂ ਬਹੁਤ ਖੁਸ਼ ਹਾਂ ਜੀ।
ਹਾਂਜੀ ਹਾਂਜੀ।
ਹਾਂਜੀ, ਖੁਸ਼ ਹਾਂ ਜੀ ਮੈਂ।
ਸੋ ਤੁਸੀਂ ਲਗਾਤਾਰ ਫੋਨ ਕਰਕੇ ਬੁਲਾਇਆ ਹੈਗਾ ਵੀ ਜਿਹੜੇ ਦਰਸ਼ਨ ਕਰਨਾ ਚਾਹੁੰਦੇ ਆ ਉਹ ਦਰਸ਼ਨ ਕਰਨ, ਕਿਉਂਕਿ ਇਹ ਗੁਰੂ ਜੀ ਇਕੱਲੇ ਤੁਹਾਡੇ ਨਹੀਂ ਹੈ, ਇਹ ਸਾਰੇ ਜਹਾਨ ਦੇ ਗੁਰੂ ਜੀ ਹੈ। ਕੀ ਕਹਿਣਾ ਚਾਹੋਗੇ ਜਿਹੜੀ ਅੱਜ ਤੁਹਾਡੇ ਘਰ ਕਿਰਪਾ ਹੋਈ ਹੈ?
यही कहूँगा जी, भगवान ने, गुरु जी ने हमारे को आशीर्वाद दिया है और हम ये आशीर्वाद, गुरु जी की ब्लेसिंग सबके साथ शेयर करेंगे जी। ये गुरु जी का घर है, हमारा घर नहीं है। हम गुरु जी के बच्चे, हम गुरु जी के साथ रह रहे हैं। तो जो भी आ सकता है आए, गुरु जी से अपना आशीर्वाद प्राप्त करे, हमें कोई दिक्कत नहीं है। गुरु जी का घर है अपना, आए रहे, गुरु जी से आशीर्वाद प्राप्त करे। जिस माता ने, बहन ने, बेटी ने, भाई ने, जिसने आना है सब आए, ये गुरु जी का घर है।
ਨਹੀਂ, ਮੈਂ ਤੁਹਾਡੇ ਅੱਖਾਂ ਦੇ ਵਿੱਚ ਹੰਝੂ ਦੇਖ ਰਿਹਾ। ਇਹ ਮੈਂ ਸੁਣਿਆ ਕਿ ਤੁਸੀਂ ਕੁਝ ਦੇਰ ਪਹਿਲਾਂ, ਕੁਝ ਟਾਈਮ ਪਹਿਲਾਂ ਮੰਨਦੇ ਨਹੀਂ ਸੀ ਇਹਨਾਂ ਨੂੰ, ਕਿਸ ਤਰ੍ਹਾਂ ਮੰਨਣਾ ਸਟਾਰਟ ਕਰਿਆ ਤੁਸੀਂ?
बस मिसेस कहते थे कि इनमें कोई शक्ति है, तो वो शक्ति हमने धीरे धीरे अपने अंदर महसूस करी। और कल शाम को जब मेरी गुड़िया ने इसको सबसे पहले गुरुजी ने साक्षात दर्शन दिए, फिर इसने मेरे को बुलाया, तो हम ऐसे ही बैठे थे। फिर सीधे छोटे स्वरूप है हमारे गुरुजी के, इसमें से अमृत वर्षा हो रही थी और यहाँ से हो रही थी। फिर रात को ये गुड़िया कहती है, पापा मैं ऊपर देख के आऊँगी, मेरे को है कि उसमें से भी हो रही है। और रात फिर तब से हमारे घर में गुरुजी की अमृत वर्षा हो रही है।
बेटा, क्या कहना चाहेंगे आप गुरु जी के बारे में?
जो बोलना बोल बेटा।
सबसे पहले मैंने देखा था और मेरी सिस्टर ने।
अच्छा, तो क्या फिर आपने पापा को क्या बताया जाके?
मैंने बोला, पापा ऊपर वर्षा हो रही है।
ਸੋ ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਦੱਸ ਦਵਾਂ, ਜਾਣਕਾਰੀ ਦੇ ਦਵਾਂ, ਡਾਲੀਮਾ ਵਿਹਾਰ ਦੇ ਵਿੱਚ ਡਾਲੀਮਾ ਸਕੂਲ ਦੀ ਬੈਕ ਸਾਈਡ ਤੇ 31 ਨੰਬਰ ਕੋਠੀ ਦੇ ਵਿੱਚ ਇਹ ਲਗਾਤਾਰ ਚਮਤਕਾਰ ਦੇਖਣ ਨੂੰ ਮਿਲ ਰਿਹਾ ਹੈ। ਇਹ ਭੈਣ ਜੀ ਸਾਡੇ ਨਾਲ ਮੌਜੂਦ ਹੈ, ਬਹੁਤ ਟਾਈਮ ਤੋਂ ਗੁਰੂ ਜੀ ਨੂੰ ਮੰਨਦੇ ਆ। ਕੀ ਕਹਿਣਾ ਚਾਹੋਗੇ ਜੀ ਤੁਸੀਂ ਇਸ ਬਾਰੇ ਦੇ ਵਿੱਚ?
ਗੁਰੂ ਜੀ ਨੂੰ ਮੈਂ 5-6 ਮਹੀਨੇ ਤੋਂ ਵਰਤ ਮੰਨਣ ਲੱਗੀ ਹਾਂ, ਮੇਰੇ ਬਹੁਤ ਕੰਮ ਹੋਏ ਹੈ ਗੁਰੂ ਜੀ ਦੇ। ਮੈਂ ਮਿਸ ਨਹੀਂ ਕਰ ਸਕਦੀ ਸੀ। ਪਰਸੋਂ ਹੀ ਮੈਨੂੰ ਕਹਿੰਦੇ ਸੀ, ਕਹਿੰਦੇ ਤੂੰ ਖੁਸ਼ ਰਿਹਾ ਕਰ ਵੀ ਮੇਰੇ ਪਾਪਾ ਦੀ ਡੈਥ ਹੋ ਗਈ ਸੀ, ਕਹਿੰਦੇ ਮੈਂ ਤੇਰਾ ਪਿਓ ਆ ਹੁਣ, ਵੀ ਜਦੋਂ ਤੇਰਾ ਦਿਲ ਕਰੇ ਤੂੰ ਮੈਨੂੰ ਆ ਕੇ ਜੋ ਵੀ ਕੁਝ ਦੱਸਣਾ ਮੈਨੂੰ ਦੱਸਿਆ ਕਰ। ਮੇਰੇ ਘਰ 'ਚ ਬਹੁਤ ਮੈਂ ਖੁਸ਼ ਹੈ, ਪਹਿਲਾਂ ਮੈਂ ਬੜੀ ਪਰੇਸ਼ਾਨ ਹੁੰਦੀ ਸੀਗੀ। ਜੈ ਜੈ ਗੁਰੂ ਜੀ।
ਸੋ ਇਹ ਜਿਹੜੀ ਅੰਮ੍ਰਿਤ ਵਰਸ਼ਾ ਹੋ ਰਹੀ ਹੈ ਭੈਣ ਜੀ, ਕਿਸ ਤਰ੍ਹਾਂ ਦਾ ਇਹਨਾਂ ਦੇ ਘਰ ਦੇ ਵਿੱਚ ਮਾਹੌਲ ਹੈ ਅੱਜ ਤੇ ਕਿਸ ਤਰ੍ਹਾਂ ਦੀ ਕਿਰਪਾ ਮੰਨਦੇ ਹੋ ਜੀ?
ਇਹਨਾਂ ਨੂੰ ਵੀ ਬਲੈਸ ਕਰਤਾ ਗੁਰੂ ਜੀ ਨੇ, ਬੱਚਿਆਂ ਨੂੰ ਵੀ, ਇਹਨਾਂ ਦੇ ਘਰ ਨੂੰ, ਸਭ ਨੂੰ ਬਲੈਸ ਕਰਿਆ ਇਹਨਾਂ ਨੂੰ ਗੁਰੂ ਜੀ ਨੇ।
ਸੋ ਲਗਾਤਾਰ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਰਹੇ ਹਾਂ ਕਿ ਡਾਲੀਮਾ ਵਿਹਾਰ ਦੇ ਵਿੱਚ ਇਹਨਾਂ ਨਾਲ ਵੀ ਗੱਲ ਕਰ ਰਹੇ ਹਾਂ। ਕੀ ਕਹਿਣਾ ਚਾਹੋਗੇ
ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਸਾਡੀ ਇਹੀ ਜਿਹੀ ਉਹ ਨਹੀਂ ਸੀਗੀ ਵੀ ਸਾਡੇ ਗੁਰੂ ਜੀ ਸਾਡੇ ਘਰ ਆਉਣਗੇ। ਮੈਂ ਸਾਡੇ ਤੋਂ ਬੋਲਿਆ ਨਹੀਂ ਜਾ ਰਿਹਾ ਖੁਸ਼ੀ ਦੇ ਅੰਦਰ।
ਚਲੋ, ਇਹ ਖੁਸ਼ੀ ਦੇ ਜਿਹੜੇ ਖੁਸ਼ੀ ਦੇ ਹੰਝੂ ਹੈਗੇ ਜਿਹੜੇ ਤੁਸੀਂ ਦੇਖ ਪਾ ਰਹੇ ਹੋ। ਸੋ ਤੁਹਾਨੂੰ ਲਗਾਤਾਰ News89 Punjab ਇਹੋ ਜਿਹੀਆਂ ਖਬਰਾਂ ਦਿਖਾਉਂਦਾ ਹੈ ਤੇ ਜਾਣਕਾਰੀ ਦਿੰਦਾ ਹੈ। ਸੋ ਮੈਂ ਤੁਹਾਨੂੰ ਦੱਸ ਰਿਹਾ ਕਿ ਡਾਲੀਮਾ ਸਕੂਲ ਦੀ ਬੈਕ ਸਾਈਡ, ਡਾਲੀਮਾ ਵਿਹਾਰ ਦੇ ਵਿੱਚ ਡਾਲੀਮਾ ਸਕੂਲ ਦੀ ਬੈਕ ਸਾਈਡ ਤੇ ਜਿਹੜਾ ਇਹ ਘਰ ਹੈ 31 ਨੰਬਰ, ਪੀਰ ਹੈਗਾ ਉਰੇ, ਉਹਦੇ ਨਾਲ ਹੀ ਜਿਹੜਾ ਘਰ ਹੈ ਇਹ ਰਾਧੇ ਸ਼ਾਮ ਗੁਪਤਾ ਜੀ, ਜਿਹੜੇ ਕਿ ਵੁੱਡ ਕਿੰਗ ਕਹੇ ਜਾਂਦੇ ਆ ਰਾਜਪੁਰਾ ਦੇ, ਉਹਨਾਂ ਦਾ ਘਰ ਹੈ। ਉਹਨਾਂ ਦੇ ਘਰ ਦੇ ਵਿੱਚ ਜਿਹੜੇ ਉਹਨਾਂ ਦੇ EMPLOYEE ਰਹਿੰਦੇ ਆ ਤੇ ਉਹਨਾਂ ਦੇ ਘਰ ਜਿਹੜੀ ਅੱਜ ਅੰਮ੍ਰਿਤ ਵਰਸ਼ਾ ਹੋਈ ਹੈ, ਮੈਂ ਕਹਿੰਦਾ ਕਿਰਪਾ ਹੋਈ ਹੈ। ਸੋ ਗੁਰੂ ਜੀ ਦੀ ਫੋਟੋ ਤੁਹਾਨੂੰ ਦਿਖਾ ਰਹੇ ਹਾਂ ਲਗਾਤਾਰ ਤਸਵੀਰਾਂ ਦੇ ਵਿੱਚ ਤੇ ਲਗਾਤਾਰ ਤਸਵੀਰਾਂ ਦਿਖਾਈਆਂ ਤੁਹਾਨੂੰ। ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਆਪਣੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਖਬਰ ਸਾਡੀ ਕਿਹੋ ਜਿਹੀ ਲੱਗੀ। ਜੇ ਤੁਸੀਂ ਦਰਸ਼ਨ ਕਰਨੇ ਹੈ ਤਾਂ ਤੁਸੀਂ ਆ ਕੇ ਇਹਨਾਂ ਦੇ ਘਰ ਦੇ ਵਿੱਚ ਦਰਸ਼ਨ ਕਰ ਸਕਦੇ ਹੋ। ਸਾਰਾ ਦਿਨ ਜਿਹੜਾ ਹੈ ਇਹ ਅੰਮ੍ਰਿਤ ਵਰਸ਼ਾ ਜਿਹੜੀ ਹੈ ਉਰੇ ਦੇਖਣ ਨੂੰ ਮਿਲ ਰਹੀ ਹੈ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News89 Punjab.
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।